ਲੋਕ ਹਿੱਤ, ਲੋਕਾਂ ਦੀ ਆਵਾਜ਼।
ਹਾਂਜੀ ਸਰ, ਇੱਕ ਰਾਗੀ ਸਿੰਘ ਤੇ ਜਿਹੜਾ ਹਮਲਾ ਹੋਇਆ ਸਰ, ਕੀ ਇਹ ਸਾਰਾ ਮਾਮਲਾ ਤੇ ਕੀ ਕਾਰਵਾਈ ਕੀਤੀ ਗਈ ਹੈ?
ਇਹ ਪ੍ਰਭਜੀਤ ਸਿੰਘ ਆ ਰੈਸ਼ੀਆ ਨੇ ਪਿੰਡ ਤੋਂ ਤੇ ਰਾਗੀ ਸਿੰਘ ਦੇ ਜਥੇ ਨਾਲ ਇਹ ਡਿਊਟੀ ਕਰਦਾ ਮੱਲ ਅਖਾੜਾ ਗੁਰਦੁਆਰਾ ਖਡੂਰ ਸਾਹਿਬ। ਇਹ ਰਸ਼ੀਆ ਨੇ ਆਪਣੇ ਪਿੰਡ ਤੋਂ 4 ਕੁ ਵਜੇ ਚੱਲਿਆ ਆਪਣੇ ਮੋਟਰਸਾਈਕਲ ਤੇ, ਤੇ ਜਦੋਂ ਵੇਈ ਪੁਈ ਦੇ ਲਾਗੇ ਆਇਆ ਇਹ ਰੋਹੀ ਦੇ ਪੁਲ ਤੇ, ਉੱਥੇ ਕੋਈ ਅਣਪਛਾਤੇ ਲੜਕਿਆਂ ਨੇ ਇਹਨੂੰ ਰੋਕ ਕੇ ਤੇ ਇਹਦੇ ਕੋਲੋਂ ਜਿਹੜਾ ਪਿਸਤੌਲ ਦੀ ਗੋਲੀ ਦਾ ਡਰਾਵਾ ਦੇ ਕੇ ਮੋਟਰਸਾਈਕਲ ਤੇ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ। ਫਿਰ ਜਦੋਂ ਇਹਨੇ ਮੋਬਾਈਲ ਨਹੀਂ ਦਿੱਤਾ, ਫਿਰ ਉਹਨਾਂ ਨੇ ਇਹਦੇ ਲੱਤ ਦੇ ਵਿੱਚ ਇੱਕ ਗੋਲੀ ਮਾਰਤੀ ਤੇ ਇਹਦਾ ਮੋਬਾਈਲ ਖੋਹ ਕੇ ਲੈ ਗਏ। ਮੋਟਰਸਾਈਕਲ ਦੀ ਇਹਨੇ ਲੌਕ ਲਾ ਕੇ ਚਾਬੀ ਸੁੱਟਤੀ ਸੀ ਤੇ ਮੋਟਰਸਾਈਕਲ ਇਹਦਾ ਬਚ ਗਿਆ ਤੇ ਇਹ ਹੁਣ ਹਸਪਤਾਲ ਦਾਖਲ ਆ, ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ। ਤੇ ਇਹਦਾ ਬਿਆਨ ਹਾਸਲ ਕਰਕੇ 165/25 ਮੁਕੱਦਮਾ ਦਰਜ ਕੀਤਾ ਹੈ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਜਲਦੀ ਤੋਂ ਜਲਦੀ ਟਰੇਸ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।